ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਰਾਮ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਰਾਜੂ ਦੇ ਘਰੋਂ ਆਪਾਂ ਚਾਰ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਤੋਕੜਾਂ ਗੱਭਣਾਂ ਨੇ, ਇੱਕ ਮਿੱਤਰੋ ਸੂਣ ਵਾਲੀ ਆ ਤੇ ਇੱਕ ਦੁੱਧੋਂ ਡਰਾਈ ਹੈ। ਕੱਲੇ ਕੱਲੇ ਜਾਨਵਰ ਦੀ ਆਪਾਂ ਗਾਵਾਂ ਦੀ ਪੂਰੀ ਜਾਣਕਾਰੀ ਲੈ ਕੇ ਆਪਾਂ ਤੁਹਾਡੇ ਨਾਲ ਕਰਾਂਗੇ ਸਾਂਝੀ। ਸਟਾਰਟਿੰਗ ਤੇ ਆਪਾਂ ਮਿੱਤਰੋ ਕਰਦੇ ਆ ਪਹਿਲੇ ਨੰਬਰ ਤੇ ਜਿਹੜੀ ਸੂਣ ਵਾਲੀ ਵੈੜ, ਕਿਹੜਾ ਸੂਆ ਸੂੰਦੀ ਹੈ ਤੇ ਕਿੰਨਾ ਕੁ ਜਿਹੜਾ ਦੁੱਧ ਪਾ ਸਕਦੀ ਹੈ। ਤੇ ਕਾਫੀ ਸਮੇਂ ਬਾਅਦ ਬਾਈ ਦੇ ਘਰੋਂ ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਤੇ ਕਾਫੀ ਬਾਈ ਦੇ ਘਰੇ ਦਿੱਕਤ ਆ ਗਈ ਸੀ, ਤਾਂ ਕਰਕੇ ਬਾਈ ਨੇ ਕੰਮ ਜਿਹੜਾ ਵਪਾਰ ਦਾ ਰੋਕਿਆ ਵਾ ਸੀ। ਹਾਂ ਬਾਈ ਰਾਜੂ, ਕੀ ਹਾਲ ਚਾਲ ਆ?
ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂ ਬਾਈ, ਵਧੀਆ।
ਤੇ ਸੂਆ ਪਹਿਲਾਂ ਵੈੜ ਦਾ?
ਸੂਆ ਬਈ ਦੂਜਾ ਏ।
ਦੂਜਾ।
ਹਾਂ।
ਕਿੰਨੇ ਕੁ ਦਿਨ ਲੈ ਜੂ?
ਦਿਨ ਲੈ ਜੂ ਬਈ 8 ਕੇ।
ਠੀਕ ਹੈ, ਸੂਆ ਦੂਜਾ, 5-7 ਦਿਨ ਲੈਂਦੀ ਹੈ ਤੇ ਥੋੜੀ ਜਿਹੀ ਭਲ ਲੱਗਦੀ ਹੈ।
ਹਾਂ ਬਈ, ਭਲਾਈਆਂ ਕਰੀ ਆਉਂਦੀ ਆ ਹੁਣ ਇਹ।
ਓਕੇ, ਤੋਰੋ ਜੀ ਇੱਕ ਵਾਰੀ।
ਲਓ।
ਥੋੜ੍ਹੀਆਂ ਜਿਹਾ ਮਿੱਤਰੋ ਭਲਾਂ ਨੇ, ਕਈ ਵਾਰ ਜਦੋਂ ਪਸ਼ੂ ਇੱਕ ਸਾਈਡ ਬਹਿੰਦਾ ਤਾਂ ਦੂਜੀ ਸਾਈਡ ਆਪਾਂ ਨੂੰ ਐ ਲੱਗਦਾ ਹੁੰਦਾ। ਤੇ ਬਿਮਾਰੀ ਮੈਨੂੰ ਤਾਂ ਕੋਈ ਦਿੱਕਤ ਨਹੀਂ ਲੱਗੀ, ਕਿਉਂਕਿ ਜੇ ਕੋਈ ਬਿਮਾਰੀ ਹੋਵੇ ਤਾਂ ਉਹਦੇ ਵਿੱਚ ਮਿੱਤਰੋ ਥਣ ਕਲਡਾ ਹੋ ਜਾਂਦਾ ਤੇ ਜਾਂ ਲਾਲ ਹੋ ਜਾਂਦਾ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਦੂਜਾ ਸੂਆ ਸੂਣ ਵਾਲੀ ਆ, 5-7 ਦਿਨ ਸੂਣ ਦੇ ਵਿੱਚ ਬਾਕੀ ਨੇ। ਕਿੰਨਾ ਕੁ ਜਿਹੜਾ ਦੁੱਧ ਪਾ ਸਕਦੀ ਹੈ?
ਦੁੱਧ ਬਈ ਤਿਆਰੀ ਦੇ ਹਿਸਾਬ ਨਾਲ ਤਾਂ 20 ਪਲੱਸ ਚੱਲੂ ਚੱਲੂ ਆਰਾਮ ਨਾਲ।
ਓਕੇ।
ਕਿਉਂ ਵਜਨ ਵਜਨ ਬਹੁਤ ਆ।
ਠੀਕ ਹੈ।
ਪਹਿਲਾਂ ਵੀ ਚੰਗਾ ਕੱਢਿਆ ਹੋਇਆ ਇਹਦਾ।
ਠੀਕ ਹੈ।
ਫਿਰ ਗਾਂਹ ਸੇਵਾ ਹੁੰਦੀ ਹੈ।
ਹਾਂ, ਅੱਗੇ ਸੇਵਾ ਦੀ ਹੈ ਹਨਾ। ਰੇਟ ਕੀ ਕਰਤਾ ਜੀ ਫਿਰ?
ਰੇਟ ਇਹਦਾ ਬਈ 95,000 ਰੁਪਏ ਕਰਦੇ ਆ।
95।
ਹਾਂ।
ਠੀਕ ਹੈ। ਤੇ ਦੂਜੇ ਨੰਬਰ ਤੇ ਹੈਗੀ ਆ ਤੋਕੜ ਗੱਭਣ ਹਨਾ, ਡੱਬੀ ਵੈੜ।
ਹਾਂ ਬਈ।
ਕਿੰਨੇ ਕੁ ਚਿਰ ਦੀ ਜਿਹੜੀ ਇਹ ਗੱਭਣ ਹੈ?
ਇਹ ਤਿੰਨ ਦੀ ਕਲੀਅਰ ਹੋ ਗਈ ਬਈ ਚੈੱਕ ਪਾਸ।
ਠੀਕ ਹੈ, 3 ਮਹੀਨਿਆਂ ਦੀ ਗੱਭਣ ਹੈ।
ਹਾਂ, ਦੁੱਧ ਤਾਂ ਵੀ ਚੋਣ ਵਾਲਾ 12 ਲੀਟਰ ਜਮਾਂ ਤਿਆਰ ਆ, ਕਿ ਆਪਾਂ ਮਸ਼ੀਨ ਤੇ ਚੋਣੇ ਆ।
ਕਿੰਨਾ ਕੁ ਦੁੱਧ ਹੋਊ? ਠੀਕ ਹੈ, ਓਕੇ।
ਤੇ ਮਾੜਾ ਮੋਟਾ ਹੱਥਾਂ ਤੇ ਭਾਵੇਂ ਫਰਕ ਪਾਵੇ।
ਮਤਲਬ 11 12 ਹੈਗਾ।
11 ਦਾ ਜਮਾਂ ਤਿਆਰ ਹੀ ਕਹਿ ਲਈਏ।
ਠੀਕ ਹੈ, 3 ਮਹੀਨਿਆਂ ਦੀ ਗੱਭਣ ਆ, 11 12 ਕਿਲੋ ਦੁੱਧ ਆ। ਸੱਜਰ ਥੱਲੇ ਕਿੰਨਾ ਕੁ ਸੀ?
ਸੱਜਰ ਨੇ ਕੱਢਿਆ ਵੀ 17 18 ਕਿਲੋ ਇਹਨੇ।
17 18।
ਹਾਂ, ਸੂਆ ਦੂਜੇ ਲਈ ਬਈ।
ਸੂਆ ਦੂਜੇ ਦੀ ਖਾਤਰ ਗੱਭਣ, ਦੂਜੇ ਦੀ ਖਾਤਰ ਗੱਭਣ।
ਹਾਂ, ਦਰਮਿਆਨਾ ਬਈ।
ਕੱਦ ਥੋੜਾ, ਕੱਦ ਦਰਮਿਆਨਾ ਜਿਹਾ ਹਨਾ। ਹਾਂ, ਕੱਦ ਮਿੱਤਰੋ ਦਰਮਿਆਨਾ ਹੈ, ਦੂਜੇ ਦੀ ਖਾਤਰ ਗੱਭਣ ਹੈ ਤੇ 11 12 ਕਿਲੋ ਦੁੱਧ ਹੈ। ਸੱਜਰ ਥੱਲੇ 17 ਲੀਟਰ ਸੀ ਤੇ 3 ਮਹੀਨਿਆਂ ਦੀ ਗੱਭਣ। ਤੋਰੋ ਜੀ ਇੱਕ ਵਾਰ। ਸੋ ਚਾਰੇ ਨਗ ਮਿੱਤਰੋ ਚੰਗੇ ਆ, ਵੱਖਰੋ ਵੱਖਰੀ ਚਾਰਾਂ ਦੀ ਡਿਟੇਲ ਹੈ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਆਪਾਂ ਤੁਹਾਨੂੰ ਦੂਰੋਂ ਹੀ ਤੋਰ ਕੇ ਦਿਖਾਵਾਂਗੇ। ਮੋੜ ਲਈ ਬਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮਾੜਾ ਟੱਪਣ ਦੇ।
ਇਹਨਾਂ ਕੱਟੀਆਂ ਵੀ।
ਹਾਂ, ਉਹਦੇ ਕੋ ਬੰਦ ਹੀ ਸੀ।
ਹਾਂ, ਖੋਲਦੇ ਘੱਟ ਆਪਾਂ।
ਹਾਂ, ਸੋ ਕਾਫੀ ਪਹਿਲਾਂ ਤਾਂ ਆਪਾਂ ਮਿੱਤਰੋ ਬਾਈ ਦੀਆਂ ਵੀਡੀਓ ਬਹੁਤ ਪਾਈਆਂ ਸੀ, ਪਰ ਬਾਈ ਦੀ ਜਿਹੜੀ ਘਰ ਵਾਲੀ ਬਿਮਾਰ ਹੋ ਗਈ, ਕਾਫੀ ਬਿਮਾਰ ਰਹੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਕੰਮ ਬੰਦ ਸੀ। ਇਹਦਾ ਰੇਟ ਕੀ ਕਰਤਾ ਜੀ ਫਿਰ?
ਇਹਦਾ ਰੇਟ ਬਈ 55,000।
ਠੀਕ ਹੈ। ਥੋੜ੍ਹਾ ਜਿਹਾ ਭਲ ਲੱਗਦੀ ਇਹਦੇ ਵੀ।
ਨਹੀਂ ਭਾਲ ਨਹੀਂ ਬਈ, ਇਹ ਨਾ ਥੋੜਾ 19 ਕਿੱਲੇ ਬਈ ਇਸ ਤਰ੍ਹਾਂ ਹੈਗਾ।
ਹਾਂ, ਲੇਵੇ ਦੀ ਬਣਤਰੀ ਹੈ। ਉਹ ਦੁੱਧ ਬਰਾਬਰ ਹੈ।
ਹਾਂ, ਦੁੱਧ ਸਹੀ ਹੈ ਬਈ ਜਮਾਂ।
ਓਕੇ, ਚਲੋ। ਤੇ ਕੀ ਰੇਟ ਕਰਤਾ?
55 ਬਈ, ਮਾਨਦਾਨ ਕਰ ਦਾਂਗੇ ਬਈ।
55, ਬੱਚਿਆਂ ਤੋਂ ਬਿਨਾਂ, ਹਨਾ?
ਹਾਂ ਬਈ,
ਠੀਕ ਹੈ। ਦੂਜੇ ਨੰਬਰ ਤੇ ਕ੍ਰੋਸ ਕਾਲੀ ਹੈ, ਹਨਾ?
ਐਂ ਕਰਾਓ ਬਈ।
ਤੇ ਕਿੰਨਾ ਕੁ ਦੁੱਧ ਹੈ ਥੱਲੇ?
ਦੁੱਧ ਇਹਨੇ ਤਾਜੀ ਆਪਣੇ ਕੋਲ ਹੀ ਆ ਇਹ ਬਈ ਪਹਿਲਾਂ ਤੋਂ ਹੀ।
ਠੀਕ ਹੈ।
ਦਿੱਤਾ ਇਹਨੇ 14 ਕਿਲੋ ਦੁੱਧ।
ਸੂਆ?
ਸੂਆ ਇਹ ਪਹਿਲਾ ਸੂਆ ਹੈ, ਦੂਜੇ ਲਈ ਇਹ ਆ।
ਠੀਕ ਹੈ, ਇਹਨੂੰ ਵੀ ਤੋਰੋ।
ਹੁਣ ਇਹ ਥੱਲੇ ਹੈਗਾ।
ਮਸਤ ਆ, ਹਨਾ ਜਮਾ?
ਹਾਂ ਬਈ, 7 ਕਿਲੋ ਦੁੱਧ ਹੁਣ।
ਠੀਕ ਹੈ। 7 ਕਿਲੋ ਦੁੱਧ ਆ। ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ?
ਤਿੰਨ ਦੀ ਬਈ, ਇੱਕ ਹੈ ਵੀ।
ਤਿੰਨ ਦੀ। ਓਕੇ, 3 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ ਆ। ਬਾਈ ਨੇ ਪਸ਼ੂ ਥੋੜ੍ਹੇ ਬਾਹਰ ਕੱਢਿਆ, ਤਾਂ ਕਰਕੇ ਥੋੜ੍ਹਾ ਜਿਹਾ ਨੱਚਦੀਆਂ ਟੱਪਦੀਆਂ ਨੇ, ਕਿਉਂਕਿ ਪਹਿਲਾਂ ਅੰਦਰ ਸੀ ਬਾਈ ਦੇ ਪਸ਼ੂ। ਤੋਲ ਮੈਂ ਮੋੜ ਲਿਓ। ਰੇਟ ਜੀ ਫਿਰ ਆਪਾਂ ਕੀ ਕਰਤਾ ਇਹਦਾ?
ਰੇਟ ਦਾ 42,000 ਰੁਪਇਆ ਬਈ।
42।
ਹਾਂ, ਕਰ ਦਾਂਗੇ।
3 ਮਹੀਨਿਆਂ ਦੀ ਗੱਭਣ ਆ, 7 ਕਿਲੋ ਦੁੱਧ ਹੈ।
ਹਾਂ ਬਈ।
ਠੀਕ ਹੈ, ਰੇਟ 42 ਹੈ।
ਹਾਂ ਬਈ।
ਹਾਂ ਨਾ ਤੂੰ ਬਹਿ ਜਾ। ਤੇ ਅੱਗੇ ਆ ਗਈ ਦੁੱਧੋਂ ਡਰਾਈ, ਹਨਾ?
ਹਾਂ,
ਇਹਦਾ ਸੂਆ ਜੀ?
ਸੂਆ ਤੀਜਾ ਬਈ ਇਹ।
ਤੀਜਾ।
ਹਾਂ,
ਤੇ ਕਿੰਨਾ ਕੁ ਚਿਰ ਜਿਹੜਾ ਰਹਿੰਦਾ ਸੂਣ ਚ?
ਇਹਨੂੰ 5.5 ਮਹੀਨਿਆਂ ਦੀ ਹੋ ਗਈ ਬਈ ਇਹ ਚੈੱਕ ਪਾਸ।
ਤੇ ਦੁੱਧ?
ਦੁੱਧੋਂ ਡਰਾਈ ਆ ਬਈ, ਮੈਂ ਹੀ ਕਰੀ ਆ ਇਹ।
ਠੀਕ ਹੈ।
ਪਹਿਲਾਂ ਦੁੱਧ ਸੀਗਾ ਇਹਦੇ ਥੱਲੇ 8-9 ਕਿਲੋ।
ਓਕੇ,
ਔਰ ਐ ਮੂਹਰੇ ਬਈ ਜਾਨ ਜੀ ਪੈ ਜਾਂਦੀ ਪਸ਼ੂ ਚ।
ਠੀਕ ਹੈ, ਠੀਕ ਹੈ। ਦੁੱਧ ਸੱਜਰ ਦਾ ਕੀ ਹਿਸਾਬ ਕਿਤਾਬ ਰਿਹਾ?
ਸੱਜਰ ਨੇ ਦਿੱਤਾ ਬਈ 22-23 ਕਿਲੋ ਦੁੱਧ ਇਹਨੇ।
ਓਕੇ। ਸੂਏ ਤੀਜੇ ਦੀ ਖਾਤਰ ਕਿ ਚੌਥੇ ਦੀ ਖਾਤਰ ਗੱਭਣ?
ਹਾਂ, ਤੀਜੇ ਲਈ, ਤੀਜੇ ਲਈ ਬਈ।
ਤੀਜੇ ਲਈ। ਇਹਦਾ ਰੇਟ ਫਿਰ?
ਇਹਦਾ ਰੇਟ ਵੀ 55 ਬਈ, ਕਰਦਾ ਮਾਨਤਾਨ ਉਹਦੇ ਚ।
ਇਹਦਾ 55। ਮਾਣ ਤਾਣ ਹੋ ਚਾਰਾਂ ਚ ਹੋ ਜੂ।
ਹਾਂ,
ਠੀਕ ਹੈ। ਨੰਬਰ ਹੈਗਾ?
97802 ਬਈ 65422।
ਹਾਂਜੀ, 9780265422 ਦਾ ਫੋਨ ਨੰਬਰ ਹੈ ਤੇ ਦੁੱਧੋਂ ਡਰਾਈ ਹੈ।
ਟੂਪਾਂ ਭਰੀਆਂ ਹੋਈਆਂ ਇਹਦੇ ਵੀ।
ਓਕੇ, ਸੋ ਸਾਰੇ ਵੀਰਾਂ ਦਾ ਧੰਨਵਾਦ।